ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ 11 ਦਿਨਾਂ ਤੋਂ ਦਾਸ ਆਪ ਜੀ ਦੇ ਨਾਲ ਤੀਰਥ ਵਿਸ਼ੇ ਦੀ ਵਿਚਾਰ ਸਾਂਝੀ ਕਰ ਰਿਹਾ, ਜਿਹਦੇ ਵਿੱਚੋਂ ਕੱਲ੍ਹ ਤੋਂ ਅਸੀਂ ਬੜਾ ਮਹੱਤਵਪੂਰਨ ਭਾਗ ਵਿਚਾਰ ਰਹੇ ਹਾਂ ਕਿ ਕੀ ਤੀਰਥਾਂ ਤੇ ਜਾਣ ਨਾਲ ਜਾਂ ਨਹਾਉਣ ਨਾਲ ਪਵਿੱਤਰ ਹੋ ਜਾਈਦਾ। ਜਿਵੇਂ ਕੱਲ੍ਹ ਬੇਨਤੀ ਕੀਤੀ ਸੀ ਕਿ ਯਾਦਗਾਰੀ ਦੇ ਤੌਰ ਤੇ ਫਿਰ ਯਾਦ ਕਰਾ ਦਿਆਂ। ਇਸ ਤੋਂ ਪਹਿਲਾਂ ਅਸੀਂ ਜਿਹੜੇ ਦੋ ਭਾਗ ਵਿਚਾਰੇ ਨੇ, ਉਹਨਾਂ ਵਿੱਚ ਪਹਿਲੇ ਭਾਗ 'ਚ ਵਿਚਾਰਿਆ ਸੀ ਕਿ ਮੈਲ ਕਿੱਥੇ ਲੱਗੀ ਹੈ। ਉਹ ਸਾਨੂੰ ਗੁਰੂ ਨੇ ਗੁਰਬਾਣੀ ਰਾਹੀਂ ਸਮਝਾਇਆ ਕਿ ਮੈਲ ਜਿਹੜੀ ਹੈ ਮਨ ਤੇ ਲੱਗੀ ਹੈ, ਜਿਸ ਕਰਕੇ ਅਪਵਿੱਤਰ ਹੋਇਆ ਮਨ। ਤੇ ਦੂਸਰੇ ਭਾਗ 'ਚ ਸਮਝਿਆ ਸੀ ਵੀ ਮੈਲ ਕਾਹਦੀ ਲੱਗੀ ਹੈ, ਤਾਂ ਕਿ ਜਿਹੋ ਜਿਹੀ ਮੈਲ ਲੱਗੀ ਉਹੋ ਜਿਹਾ ਸਾਧਨ ਵਰਤਿਆ ਜਾਏ ਉਹਨੂੰ ਹਟਾਉਣ ਦੇ ਵਾਸਤੇ। ਜੇ ਸਾਧਨ ਠੀਕ ਨਾ ਵਰਤਿਆ ਜਾਏ ਤੇ ਫਿਰ ਮੈਲ ਨਹੀਂ ਉਤਰ ਸਕਦੀ। ਅਸੀਂ ਇਸ ਮਨ ਦੀ ਮੈਲ ਨੂੰ ਹਟਾਉਣ ਲਈ ਜਿਹੜਾ ਸਾਧਨ ਆਮ ਤੌਰ 'ਤੇ ਸਮਾਜ ਵਿੱਚ ਵਰਤਿਆ ਜਾ ਰਿਹਾ ਹੈ, ਜਿਹੜਾ ਬ੍ਰਾਹਮਣੀ ਸਮਾਜ ਦੀ ਦੇਣ ਹੈ, ਬ੍ਰਾਹਮਣਵਾਦ ਦੀ ਦੇਣ ਹੈ ਕਿ ਤੀਰਥਾਂ 'ਤੇ ਜਾਓ, ਉੱਥੇ ਭਗਵਾਨ ਹੁੰਦਾ। ਤੀਰਥਾਂ 'ਤੇ ਜਾ ਕੇ ਇਸ਼ਨਾਨ ਕਰੋ, ਉੱਥੇ ਸਰੋਵਰ 'ਚ ਇਸ਼ਨਾਨ ਕਰਨ ਨਾਲ ਤੁਹਾਡੇ ਪਾਪਾਂ ਦੀ ਮੈਲ ਲਹਿ ਜਾਏਗੀ। ਇਸ ਕਰਕੇ ਅਸੀਂ ਕੱਲ੍ਹ ਤੋਂ ਇਹ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕੀ ਤੀਰਥਾਂ 'ਤੇ ਜਾਣ ਨਾਲ ਜਾਂ ਨਹਾਉਣ ਨਾਲ ਪਵਿੱਤਰ ਹੋ ਜਾਈਦਾ, ਮਨ ਦੀ ਮੈਲ ਉਤਰ ਜਾਏਗੀ, ਪਵਿੱਤਰ ਹੋ ਜਾਵਾਂਗੇ। ਅੱਜ ਦਾ ਪਹਿਲਾ ਪ੍ਰਮਾਣ ਜੋ ਮੈਂ ਆਪ ਜੀ ਨਾਲ ਸਾਂਝਾ ਕਰਨ ਲੱਗਾ, ਗੁਰੂ ਨਾਨਕ ਸਾਹਿਬ ਦਾ ਉਚਾਰਨ ਕੀਤਾ ਹੋਇਆ, ਜਿੱਥੇ ਮੇਰੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਸਾਨੂੰ ਸਮਝਾਉਂਦੇ ਨੇ, ਤੀਰਥ ਨਾਵਣ ਚੱਲੇ ਤੀਰਥੀ, ਮਨ ਖੋਟੇ ਤਨ ਚੋਰ, ਇੱਕ ਭਾਉ ਲੱਥੀ ਨਾਤਿਆਂ, ਦੋਏ ਭਾਉ ਚੜੀਏ ਸੋਰ, ਬਾਹਰ ਧੋਤੀ ਤੂਮੜੀ, ਅੰਦਰ ਵਿਸ ਨਿਕੋਰ, ਸਾਧ ਭਲੇ ਅੰਨ ਨਾਤਿਆਂ, ਚੋਰ ਸੇ ਚੋਰਾਂ ਚੋਰ। ਬੜਾ ਸਿੱਧਾ ਸਪਸ਼ਟ ਫੈਸਲਾ ਸਤਿਗੁਰੂ ਦਾ। ਮਨ ਖੋਟੇ ਤਨ ਚੋਰ, ਮਨ ਦੇ ਵਿੱਚ ਪਾਪ ਹੈ, ਮਨ ਮੈਲਾ ਹੋਇਆ, ਅਪਵਿੱਤਰ ਹੋਇਆ ਹੋਇਆ। ਹੁਣ ਮਨ ਦਾ ਪ੍ਰਭਾਵ ਸਰੀਰ ਤੇ ਵੀ ਪੈਂਦਾ, ਤਨ ਚੋਰ। ਮਨ ਨੇ ਜਿੱਧਰ ਲੈ ਕੇ ਜਾਣਾ, ਸਰੀਰ ਨੇ ਉੱਧਰ ਜਾਣਾ। ਤੇ ਤੁਰ ਪਿਆ ਤੀਰਥ ਤੇ ਨਹਾਉਣ ਵਾਸਤੇ ਵੀ ਉੱਥੇ ਜਾ ਕੇ ਨਹਾ ਲਵਾਂਗਾ, ਪਵਿੱਤਰ ਹੋ ਜਾਵਾਂਗਾ। ਬ੍ਰਾਹਮਣ ਨੇ ਸਮਝਾਇਆ ਮੈਨੂੰ, ਬ੍ਰਾਹਮਣ ਦੇਵਤਾ ਨੇ ਸਮਝਾ ਦਿੱਤਾ।
ਧਰਮ ਪੁਸਤਕਾਂ ਨੇ ਸਮਝਾਤਾ ਕਿ ਜਾ ਤੀਰਥ ਜਾ ਕੇ ਨਹਾ ਲੈ, ਉੱਥੇ ਪਵਿੱਤਰ ਹੋ ਜਾਏਗਾ, ਤੇਰੇ ਪਾਪਾਂ ਦੀ ਮੈਲ ਲਹਿ ਜਾਏਗੀ। ਜਿਹੜਾ ਤੇਰਾ ਮਨ ਖੋਟਾ ਹੈ ਪਾਪਾਂ ਕਰਕੇ, ਤਨ ਵੀ ਚੋਰ ਹੋਇਆ ਪਿਆ, ਉਹ ਜਾ ਕੇ ਤੀਰਥ ਨਹਾ ਆ, ਲਹਿ ਜਾਏਗਾ। ਸਤਿਗੁਰੂ ਸਮਝਾਉਂਦੇ ਨੇ, ਇੱਕ ਪਾਉ ਲੱਥੀ ਨਾਤਿਆਂ, ਉੱਥੇ ਜਾ ਕੇ ਤੂੰ ਖੱਟੇਗਾ ਕੀ? ਅਸਲ ਦੇ ਵਿੱਚ ਕੀ ਹੋਏਗਾ? ਤੂੰ ਤੇ ਇਹ ਸਮਝ ਕੇ ਜਾ ਰਿਹਾ ਕਿ ਉੱਥੇ ਪਾਪਾਂ ਦੀ ਮੈਲ ਲਹਿ ਜਾਏਗੀ, ਉੱਥੇ ਹਉਮੈ ਦੀ ਮੈਲ ਹੋਰ ਚੜ੍ਹ ਜਾਏਗੀ। ਦੋਏ ਪਾ ਚੜੀਏ ਸੋਰ, ਉੱਥੇ ਹੋਰ ਹਉਮੈ ਦੀ ਮੈਲ ਚੜ੍ਹ ਜਾਏਗੀ। ਲੱਥੇਗਾ ਕੀ? ਸਿਰਫ ਸਰੀਰ ਦੀ ਕੁਝ ਮਿੱਟੀ ਗੰਦਗੀ ਰਹਿ ਜਾਏਗੀ। ਇੱਕ ਪਾਉ ਲੱਥੀ ਨਾਤਿਆਂ, ਸਿਰਫ ਸਰੀਰ ਦੀ ਗੰਦਗੀ ਲਾਹ ਕੇ ਇਹ ਭਰਮ ਦੇ ਵਿੱਚ ਪੈ ਜਾਏਗਾ ਕਿ ਮੈਂ ਪਵਿੱਤਰ ਹੋ ਗਿਆ, ਅਸਲ ਦੇ ਵਿੱਚ ਹੋਰ ਹਉਮੈ ਦੀ ਮੈਲ ਚੜ੍ਹਾ ਕੇ ਆ ਜਾਏਗਾ। ਫਿਰ ਸਤਿਗੁਰੂ ਬੜਾ ਕਮਾਲ ਦਾ ਪ੍ਰਮਾਣ ਦਿੰਦੇ ਨੇ ਇੱਥੇ। ਬਾਹਰ ਧੋਤੀ ਤੂੰਬੜੀ, ਤੂੰਬੜੀ ਆਪਾਂ ਸਾਰਿਆਂ ਨੂੰ ਪਤਾ ਹੈ, ਤੂੰਬੜੀ ਜਿਹੜੀ ਹੈ ਇਹ ਕੌੜੀ ਹੁੰਦੀ ਹੈ, ਇਹਦੇ ਵਿੱਚ ਕੁੜੱਤਣ ਹੁੰਦੀ ਹੈ। ਸਤਿਗੁਰੂ ਕਹਿੰਦੇ ਨੇ, ਬਾਹਰ ਧੋਤੀ ਤੂੰਬੜੀ ਅੰਦਰ ਵਿਸ ਨਿਕੋਰ। ਬਾਬਾ ਕਬੀਰ ਜੀ ਨੇ ਵੀ ਸਾਨੂੰ ਇੱਕ ਪ੍ਰਮਾਣ ਦੇ ਕੇ ਸਮਝਾਇਆ ਸੀ ਨਾ, ਲੋਕੀ 68 ਤੀਰਥ ਨਹਾਈ ਕੌੜਾਪਨ ਤਉ ਨਾ ਜਾਈ। ਲੋਕੀ ਨੂੰ 68 ਤੀਰਥਾਂ ਤੇ ਧੋ ਲਓ, ਜਾ ਕੇ ਨਵਾ ਲਓ, ਉਹਦੇ ਅੰਦਰੋਂ ਕੌੜਾਪਨ ਨਹੀਂ ਜਾਣਾ। ਇਹੀ ਗੱਲ ਸਤਿਗੁਰੂ ਜੀ ਵਿੱਚ ਸਮਝਾ ਰਹੇ, ਬਾਹਰ ਧੋਤੀ ਤੂੰਬੜੀ, ਬਾਹਰੋਂ ਤੂੰਬੜੀ ਨੂੰ ਧੋ ਲਓ, ਜਿੰਨਾ ਮਰਜ਼ੀ ਧੋ ਲਓ, ਭਾਵੇਂ ਤੀਰਥਾਂ 'ਤੇ ਜਾ ਕੇ ਨਵਾ ਲਓ ਤੇ ਭਾਵੇਂ ਘਰ ਧੋਈ ਜਾਓ, ਬਾਹਰੋਂ ਹੀ ਧੋ ਰਹੇ ਹੋ ਨਾ, ਅੰਦਰ ਵਿਸ ਨਿਕੋਰ, ਅੰਦਰ ਉਹਦਾ ਜਿਹੜਾ ਕੁੜੱਤਣ ਹੈ ਉਹ ਨਹੀਂ ਜਾਂਦੀ, ਉਹ ਉੱਥੇ ਉਂਝ ਦੀ ਉਂਝ ਹੀ ਹੈ। ਇਸ ਕਰਕੇ ਸਤਿਗੁਰੂ ਨੇ ਫੈਸਲਾ ਦਿੱਤਾ, ਸਾਧ ਭਲੇ ਅਣਨਾਤਿਆਂ, ਜਿਹੜੇ ਧਰਮੀ ਨੇ, ਜਿਹੜੇ ਸੱਚ ਨੂੰ ਜਾਣਨ ਵਾਲੇ ਨੇ, ਜਿਹੜੇ ਅਕਾਲ ਪੁਰਖ ਦੇ ਜ਼ਾਤ ਨਾਲ ਜੁੜੇ ਹੋਏ ਨੇ, ਜਿਹੜੇ ਗੁਰਮਤਿ ਅਨੁਸਾਰ ਜੀਵਨ ਜੀਂਦੇ ਨੇ, ਉਹ ਸਾਧ, ਸਾਧ ਉਹਨਾਂ ਨੂੰ ਹੀ ਕਿਹਾ ਗਿਆ। ਇੱਥੇ ਕਿਸੇ ਚੋਲਿਆਂ ਵਾਲਿਆਂ ਨੂੰ, ਭਗਵੇ ਵੇਸ ਵਾਲਿਆਂ ਨੂੰ ਜਾਂ ਚਿੱਟੇ ਚੋਲਿਆਂ ਵਾਲਿਆਂ ਨੂੰ ਨਹੀਂ ਸਾਧ ਕਿਹਾ ਜਾ ਰਿਹਾ। ਉਹ ਬਗੈਰ ਨਹਾਤੇ ਹੀ ਪਵਿੱਤਰ ਨੇ। ਸਾਧ ਭਲੇ ਅਣਨਾਤੇ, ਉਹ ਚੰਗੇ ਨੇ ਬਗੈਰ ਨਹਾਤੇ ਹੀ, ਤੀਰਥਾਂ ਤੇ ਇਸ਼ਨਾਨ ਕੀਤੇ ਬਗੈਰ ਹੀ। ਤੇ ਜਿਹੜੇ ਤਨ ਚੋਰ ਇਹ ਜਾ ਰਹੇ ਨੇ ਉੱਥੇ ਨਹਾਉਣ ਵਾਸਤੇ ਤੀਰਥਾਂ ਤੇ, ਚੋਰ ਸੇ ਚੋਰਾਂ ਚੋਰ, ਚੋਰਾਂ ਨੇ ਚੋਰ ਹੀ ਰਹਿਣਾ, ਉਹਨਾਂ ਦਾ ਕੁਝ ਨਹੀਂ ਬਦਲ ਜਾਣਾ ਉੱਥੇ ਜਾ ਕੇ ਵੀ, ਤੀਰਥਾਂ ਤੇ ਨਹਾ ਕੇ ਵੀ ਕੁਝ ਨਹੀਂ ਉਹਨਾਂ ਦੇ ਜੀਵਨ ਦੇ ਵਿੱਚ ਬਦਲਾਅ ਆਉਣਾ, ਉਹਨਾਂ ਨੇ ਚੋਰਾਂ ਦਾ ਚੋਰ ਹੀ ਰਹਿਣਾ, ਕਿਉਂਕਿ ਮੈਲ ਤਾਂ ਪਿੰਡੇ ਦੀ ਧੋ ਕੇ ਆਏ ਨਾ, ਅੰਦਰ ਤੇ ਮੈਲ ਉਸ ਤਰ੍ਹਾਂ ਦੀ ਉਸ ਤਰ੍ਹਾਂ ਹੀ ਹੈ।
ਸਤਿਗੁਰੂ ਨੇ ਅੱਜ ਜਿਹੜਾ ਦੂਸਰਾ ਪ੍ਰਮਾਣ ਸਾਨੂੰ ਬਖਸ਼ਿਸ਼ ਕੀਤਾ ਹੈ, ਗੁਰੂ ਅਰਜਨ ਸਾਹਿਬ ਦਾ ਉਚਾਰਨ ਕੀਤਾ, ਜਿੱਥੇ ਪੰਜਵੇਂ ਨਾਨਕ ਇੱਕ ਬੜਾ ਕਮਾਲ ਦੀ ਗੱਲ ਸਾਨੂੰ ਇੱਕ ਕਟਾਕਸ਼ ਕਰਕੇ ਸਮਝਾਉਂਦੇ ਨੇ। ਪੰਜਵੇਂ ਨਾਨਕ ਬਖਸ਼ਿਸ਼ ਕਰਦੇ ਨੇ, ਪਾਪ ਕਰੈ ਪੰਚਾਂ ਕੇ ਬਸ ਰੇ, ਤੀਰਥ ਨਾਏ ਕਹੈ ਸਭ ਉਤਰੇ। ਬਹੁਰ ਕਮਾਵੈ ਹੋਏ ਨਿਸੰਕ, ਜਮਪੁਰ ਬਾਦ ਖਰੇ ਕਾਲੰਕ। ਤੇਰੇ ਜੀਵਨ ਦੇ ਉੱਤੇ ਭਾਰੂ ਹੋਇਆ ਹੋਇਆ ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ, ਇਹ ਵਿਕਾਰ ਤੇਰੇ ਜੀਵਨ ਤੇ ਭਾਰੂ ਨੇ। ਤੂੰ ਜਿਹੜੇ ਕਰਮ ਕਰ ਰਿਹਾ ਇਹਨਾਂ ਦੇ ਪ੍ਰਭਾਵ ਥੱਲੇ ਕਰਕੇ, ਔਰ ਇਹ ਜਿਹੜੇ ਕੰਮ ਕਰਾਉਂਦੇ ਨੇ ਪਾਪ ਕਰਮ ਕਰਾਉਂਦੇ ਨੇ, ਇਹਨਾਂ ਦੇ ਪ੍ਰਭਾਵ ਥੱਲੇ ਆ ਕੇ ਪਾਪ ਕਰੈ ਪੰਚਾਂ ਕੇ ਬਸ ਰੇ, ਇਹਨਾਂ ਦੇ ਬਸ ਹੋਇਆ ਹੋਇਆ ਤੂੰ। ਔਰ ਫਿਰ ਜਿਹੜੇ ਕਰਮ ਕਰ ਰਹੇ ਆ ਪਾਪ ਕਰਮ ਕਰ ਰਹੇ ਆ। ਪਰ ਤੇਰੀ ਹਾਲਤ ਕੀ ਹੈ? ਸਾਲਾਂ ਦੇ ਸਾਲ ਪਾਪ ਕਰਦਾ ਰਹਿੰਦਾ, ਪਤਾ ਨਹੀਂ ਕਿੰਨੀ ਉਮਰ ਪਾਪ ਕਰਦਾ ਰਹਿੰਦਾ। ਫਿਰ ਇੱਕ ਦਿਨ ਖਿਆਲ ਆਉਂਦਾ ਹੈ ਕਿ ਗੰਗਾ ਤੇ ਜਾ ਕੇ ਨਹਾ ਆਵਾਂ ਜਾਂ ਕਿਸੇ ਤੀਰਥ ਤੇ ਹੋਰ ਤੇ ਜਾ ਕੇ ਨਹਾ ਆਵਾਂ। ਤੇਰੇ ਮਨ ਦੇ ਵਿੱਚ ਇੱਕ ਭਰਮ ਪਾ ਦਿੱਤਾ ਗਿਆ, ਤੈਨੂੰ ਇੱਕ ਭਟਕਾ ਦਿੱਤਾ ਗਿਆ ਜੀਵਨ ਦੇ ਸੱਚ ਮਾਰਗ ਤੋਂ ਕਿ ਕਿਸੇ ਤੀਰਥ ਤੇ ਜਾ ਕੇ ਨਹਾ ਆਵੇਂਗਾ ਤੇ ਤੇਰੇ ਸਾਰੇ ਪਾਪ ਕਰਮ ਧੁਲ ਜਾਣਗੇ। ਬਸ ਇਸੇ ਭਰਮ 'ਚ ਜਾਣਾ, ਤੀਰਥ ਤੇ ਜਾ ਕੇ ਨਹਾਉਣਾ, ਤੀਰਥ ਨਾਏ ਕਹੈ ਸਭ ਉਤਰੇ, ਆਪਣੇ ਆਪ 'ਚ ਫੈਸਲਾ ਕਰ ਲੈਣਾ ਕਿ ਸਭ ਉਤਰ ਗਏ, ਕਿਉਂਕਿ ਤੇਰੀ ਮਾਨਸਿਕਤਾ ਦੇ ਵਿੱਚ ਵਾੜ ਦਿੱਤਾ ਗਿਆ ਨਾ, ਤੇਰੀ ਸੋਚ ਦੇ ਵਿੱਚ ਵਾੜ ਦਿੱਤਾ ਗਿਆ। ਖਿਮਾ ਕਰਨਾ, ਜਿਸ ਵੇਲੇ ਮੈਂ ਗੱਲ ਕਰ ਰਿਹਾ, ਭਾਵੇਂ ਗੱਲ ਜਿਹੜੀ ਹੈ ਬ੍ਰਾਹਮਣ ਦੀ ਕੀਤੀ ਜਾ ਰਹੀ ਹੈ, ਬ੍ਰਾਹਮਣਵਾਦ ਦੀ ਕੀਤੀ ਜਾ ਰਹੀ ਹੈ, ਪਰ ਇਹਦੇ ਪ੍ਰਭਾਵ ਤੋਂ ਅਸੀਂ ਸਿੱਖ ਵੀ ਮੁਕਤ ਨਹੀਂ ਹਾਂ। ਅਸਲ ਦੇ ਵਿੱਚ ਇਹ ਗੱਲਾਂ ਅਸੀਂ ਬਾਅਦ ਦੇ ਵਿੱਚ ਵਿਚਾਰਾਂਗੇ ਵਿਸ਼ੇ ਦੀ ਸਮਾਪਤੀ ਤੇ ਕਿ ਅਸੀਂ ਕੀ ਕਰ ਰਹੇ ਹਾਂ, ਕਿਉਂਕਿ ਕਰਮ ਕਾਂਡ ਦੇ ਹਰ ਵਿਸ਼ੇ ਤੋਂ ਬਾਅਦ ਅਸੀਂ ਵਿਚਾਰਨੇ ਹਾਂ ਅਸੀਂ ਕੀ ਕਰ ਰਹੇ ਹਾਂ। ਹੁਣ ਕਿਉਂਕਿ ਇੱਕ ਭਰਮ ਹੋ ਗਿਆ, ਆਪਣੇ ਆਪ 'ਚ ਮਨ ਨੂੰ ਤਸੱਲੀ ਦੇ ਲਈ ਕਿ ਮੇਰੇ ਪਿਛਲੇ ਸਾਰੇ ਪਾਪ ਤਾਂ ਧੁਲ ਗਏ ਨੇ, ਬਹੁਰ ਕਮਾਵੈ ਹੋਏ ਨਿਸੰਕ, ਫਿਰ ਸਾਰੀ ਸ਼ਰਮ ਲਾਹ ਕੇ, ਸਾਰਾ ਡਰ ਲਾਹ ਕੇ ਬੇਝਿਜਕ ਹੋ ਕੇ ਹੋਰ ਪਾਪ ਕਰਨੇ ਸ਼ੁਰੂ ਕਰ ਦੇਣਾ। ਪਿਛਲੇ ਤਾਂ ਧੁਲ ਹੀ ਗਏ ਨਾ, ਬਹੁਰ ਕਮਾਵੈ ਹੋਏ ਨਿਸੰਕ। ਪਰ ਸਤਿਗੁਰੂ ਨੇ ਜਿਹੜਾ ਫੈਸਲਾ ਦਿੱਤਾ ਨਾ, ਜਮਪੁਰ ਬਾਦ ਖਰੇ ਕਾਲੰਕ, ਤੇਰੇ ਹਰ ਕਰਮ ਦੀ ਤੈਨੂੰ ਸਜ਼ਾ ਮਿਲੇਗੀ, ਕਿਸੇ ਭੁਲੇਖੇ ਦੇ ਵਿੱਚ ਨਾ ਰਹੀਂ ਕਿ ਮੈਂ ਤੀਰਥ ਤੇ ਨਹਾ ਆਇਆ ਤੇ ਪਵਿੱਤਰ ਹੋ ਗਿਆ।
ਅੱਜ ਜਿਹੜਾ ਗੰਗਾ ਦੇ ਵਿੱਚ ਹੱਡ ਪਾਉਣ ਦਾ ਜਿਹੜਾ ਚੱਲਿਆ, ਇਹ ਵੀ ਇੱਥੋਂ ਹੀ ਚੱਲਿਆ ਨਾ, ਵੀ ਜੇ ਜੀਵਨ ਦੇ ਵਿੱਚ ਮਰਨ ਤੋਂ ਪਹਿਲਾਂ ਗੰਗਾ ਦਾ ਇਸ਼ਨਾਨ ਨਹੀਂ ਕੀਤਾ, ਕਿਸੇ ਤੀਰਥ 'ਤੇ ਇਸ਼ਨਾਨ ਨਹੀਂ ਕੀਤਾ, ਤੇ ਪਾਪ ਜਿਹੜੇ ਨੇ ਉਹ ਨਾਲ ਜਾ ਰਹੇ ਨੇ, ਤੇ ਉਹਦੇ ਸੰਸਕਾਰ ਕਰਕੇ ਤੇ ਉਹਦੇ ਹੱਡ ਲੈ ਕੇ ਤੇ ਕਿਸੇ ਤੀਰਥ ਸਥਾਨ 'ਤੇ ਪਾ ਦਿਓ ਤੇ ਉਹਦੇ ਸਾਰੇ ਪਾਪ ਕਰਮ ਲਹਿ ਜਾਣਗੇ ਨਾ। ਫੈਸਲਾ ਹੈ, ਇਹ ਵਿਚਾਰਧਾਰਾ ਬ੍ਰਾਹਮਣ ਦੀ ਹੈ। ਮੇਰੇ ਸਤਿਗੁਰ ਦਾ ਫੈਸਲਾ ਤਾਂ ਬੜਾ ਸਪਸ਼ਟ ਹੈ ਔਰ ਅਟਲ ਹੈ। ਜਮਪੁਰ ਭਾਂਤ ਕਰੇ ਕਲੰਕ, ਤੇਰੇ ਮੱਥੇ ਤੇ ਕਲੰਕ ਲਾਇਆ ਜਾਏਗਾ, ਦੋਸ਼ ਲਗਾਇਆ ਜਾਏਗਾ, ਤੇਰੇ ਸਾਰੇ ਪਾਪ ਤੇਰੇ ਅੱਗੇ ਰੱਖੇ ਜਾਣਗੇ। ਆਹ ਕਰਮ ਤੂੰ ਕਰਕੇ ਆਇਆ ਔਰ ਉਹਨਾਂ ਦੀ ਸਜ਼ਾ ਮਿਲੇਗੀ ਤੈਨੂੰ। ਗੁਰਬਾਣੀ ਨੂੰ ਪਹਿਲੀ ਗੱਲ ਤਾਂ ਪੜ੍ਹ ਕੇ ਸਮਝੀਏ, ਵਿਚਾਰੀਏ, ਤੇ ਫਿਰ ਵਿਚਾਰ ਕੇ ਆਪਣੀ ਮਾਨਸਿਕਤਾ ਨੂੰ ਕੁਰੇਦੀਏ ਕਿ ਅਸੀਂ ਕਿਤੇ ਉਹਨਾਂ ਭਰਮਾਂ 'ਚ ਤੇ ਨਹੀਂ ਭਟਕਦੇ ਪਏ, ਤਾਂ ਹੀ ਫਾਇਦਾ ਹੈ, ਤਾਂ ਹੀ ਲਾਭ ਹੈ। ਚੁੱਪ ਕਰਕੇ ਅੱਖਾਂ ਬੰਦ ਕਰਕੇ ਉਹੀ ਕਰਮ ਨਾ ਕਰੀ ਜਾਈਏ ਜਿਹੜੇ ਅੱਜ ਹੋ ਰਿਹਾ। ਆਪਾਂ ਇਸ ਵਿਚਾਰ ਨੂੰ ਹੋਰ ਗਹਿਰਾਈ ਜਾ ਕੇ ਵਿਚਾਰਾਂਗੇ। ਅਜੇ ਵਿਸ਼ਾ ਜਾਰੀ ਰਹੇਗਾ। ਅੱਜ ਬਸ ਇਤਨੇ ਕੁ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।